ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮੂਸੇ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਹੀਰੇ ਵੀਰ ਦੇ ਕੋਲ ਆਇਆ ਦੋਸਤੋ। ਮੂਸੇ ਪਿੰਡ ਬਿਲਕੁਲ ਨੇੜੇ ਪਿੰਡ ਗੱਗੋ ਬੂਆ, ਸ਼ਿਸ਼ਰੇਵਾਲ ਪਿੰਡ ਲੱਗ ਗਿਆ, ਸੁਰ ਸਿੰਘ ਪਿੰਡ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ। ਸੋ ਝਬਾਲ ਤੋਂ ਕੋਈ ਵੀ ਸੱਜਣ ਆਪਣਾ ਆ ਰਿਹਾ ਤੇ ਝਬਾਲ ਤਕਰੀਬਨ ਇੱਥੋਂ ਅੱਠ ਕਿਲੋਮੀਟਰ ਆ, ਭਿੱਖੀਵਿੰਡ ਵੀ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ ਸਾਰੀ। ਹੀਰੇ ਵੀਰ ਦੇ ਕੋਲ ਆਇਆ ਦੋਸਤੋ। ਇਸ ਘਰੋਂ ਆਪਾਂ ਤਕਰੀਬਨ ਮਾਲ ਤੁਹਾਨੂੰ ਦੂਜੇ ਤੀਜੇ ਦਿਨ ਹੀ ਦਿਖਾਉਂਦੇ ਰਹੀਦਾ। ਪਸ਼ੂ ਅੱਜ ਵੀ ਦਿਖਾਵਾਂਗੇ। ਇੱਕ ਨੀਲੀ ਰਾਵੀ ਦੀ ਮੱਝ ਬਿਲਕੁਲ ਸੱਜਰ ਤਾਜੀ ਸੂਈ ਆ, ਸਟੇਟ ਪਟਾ, ਇਹ ਵੀ ਦਿਖਾ ਦਿਆਂਗੇ ਭਰਾਵਾਂ ਨੂੰ। ਇੱਧਰ ਇੱਕ ਮੱਝ ਦੇਵਾਂਗੇ ਬੜੇ ਜਾਇਜ਼ ਰੇਟ ਦੇ ਵਿੱਚ। ਹੀਰਾ ਵੈਸੇ ਡਿਸਕਸ਼ਨ ਕਰਦਾ ਪਿਆ ਸੀਗਾ ਕਿ ਬਿਲਕੁਲ ਜਾਇਜ਼ ਰੇਟ ਦੇ ਵਿੱਚ ਇਹ ਮੱਝ ਦਿੱਤੀ ਜਾਊਗੀ। ਮਗਰ ਇਹਦੇ ਕੱਟੀ ਆ ਹੀਰੇ?
ਕੱਟੀ ਨੀਲੀ ਦੀ।
ਮਗਰ ਕੱਟੀ ਆ। ਇੱਧਰ ਇੱਕ ਬੂਰੀ ਹੱਥਲ ਮੱਝ ਦਿਖਾ ਦਿਆਂਗੇ। ਇਹ ਕਦੇ ਕਦੇ ਦੋਸਤੋ ਕੋਈ ਭਰਾ ਟੀਕਾ ਲਾ ਸਕਦਾ, ਕਦੇ ਕਦੇ ਟੀਕਾ ਤੇ ਕਦੇ ਕਦੇ ਪਹਾੜੇ ਤੇ ਮਿਲਦੀ ਆ। ਤਕਰੀਬਨ ਨੌ ਦਸ ਨੌ ਦਸ ਕਿਲੋ ਦੁੱਧ ਇਸ ਮੈਂਹ ਦੇ ਕੋਲ ਆ। ਮੋਟੇ ਤੌਰ ਤੇ ਇੱਧਰ ਵਿਖਾ ਦਿੰਦੇ ਆ। ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀਗੀ।
ਅਠਾਰਾਂ
ਇਹ ਹੁਣ ਬਗੈਰ ਬੱਚਿਓ ਆ, ਬੱਚਾ ਇਹਦਾ ਐਕਸਪਾਇਰ ਹੋ ਗਿਆ, ਠੀਕ ਆ ਜੀ। ਅੱਜ ਤੋਂ ਚਾਰ ਕੁ ਦਿਨ ਪੰਜ ਦਿਨ ਪਹਿਲਾਂ ਇੱਕ ਵੀਡੀਓ ਪਾਈ ਆ, ਬਿਲਕੁਲ ਸੱਜਰ ਤਾਜੀ ਸੂਈ ਆ। ਹੀਰੇ ਤੋਂ ਪੂਰੀ ਡਿਟੇਲ ਲੈ ਲਾਂਗੇ। ਇੱਕ ਇੱਧਰ ਤੋਕੜ ਗੱਬਣ ਵੈੜ ਦਿਖਾਵਾਂਗੇ।
ਟੋਕਰ ਚੌ ਮਹੀਨਿਆਂ ਦੀ।
ਇੱਕ ਤੁਹਾਨੂੰ ਆਪਾਂ ਐਂਡ ਦੇ ਵਿੱਚ ਗਿਫਟ ਵਿਖਾਉਣਾ, ਠੀਕ ਹੈ ਜੀ, ਇੱਕ ਮਤਲਬ ਗਿਫਟ ਹੀ ਦੇਣਾ, ਛੋਟੇ ਰੇਟ ਦੀ ਵੱਛੀ ਦਵਾਂਗੇ, ਸੂਈ ਬਿਲਕੁਲ ਸੱਜਰ ਤਾਜੀ ਆ। ਉਹ ਐਂਡ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਤਸੱਲੀ ਦੇ ਨਾਲ। ਸੋ ਸਾਰੇ ਭਰਾ ਆਪਣੇ ਪੂਰੀ ਵੀਡੀਓ ਦੇਖ ਲਿਓ ਐਂਡ ਤੱਕ, ਪੂਰੀ ਜਾਣਕਾਰੀ ਲੈ ਕੇ ਦਵਾਂਗੇ। ਜਿੰਨਾ ਜਿੰਨਾ ਦੁੱਧ, ਜਿੰਨੀ ਜਿੰਨੀ ਡਿਟੇਲ ਇੱਥੇ ਦੱਸੀ ਜਾਊਗੀ। ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਹੱਥ ਜੋੜ ਕੇ ਆਪਣੇ ਚੈਨਲ ਵੱਲੋਂ ਵੀ ਇੱਥੇ ਆਇਆ ਕਰੋ, ਆਣ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਿਆ ਕਰੋ। ਰਹਿਣ ਦੀ ਫੈਸਿਲਿਟੀ ਜਿਹੜੀ ਅਵੇਲੇਬਲ ਆ, ਆਪਦਾ ਦੋ ਟਾਈਮ ਆਵੋ, ਤਿੰਨ ਟਾਈਮ ਆਵੋ, ਚੋ ਕੇ ਤਸੱਲੀ ਕਰਕੇ ਮਾਲ ਲੈ ਕੇ ਜਾਵੋ, ਠੀਕ ਆ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਲਾਂਭਾ ਕੋਈ ਕਿੰਤੂ ਪਰੰਤੂ ਬਿਲਕੁਲ ਕੋਈ ਭਰਾ ਹੱਕ ਨਾ ਰੱਖੇ ਤੇ ਨਾ ਹੀ ਦੇਣਾ ਪਵੇ ਤੇ ਨਾ ਹੀ ਲਾਂਭਾ ਲੈਣਾ ਪਵੇ, ਠੀਕ ਆ। ਆਓ ਕਰਦੇ ਆ ਹੀਰੇ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਹੀਰੇ ਕਾਇਮ ਸਿਹਤਾਂ?
ਵਧੀਆ ਵਧੀਆ, ਕਿਰਪਾ ਭਾਜੀ, ਚੜ੍ਹਦੀ ਕਲਾ ਜੀ, ਬਾਬੇ ਦੀਪ ਸਿੰਘ ਕਿਰਪਾ।
ਚਲੋ ਸ਼ੁਕਰ ਮਾਲਕ ਦਾ। ਹਾਂ, ਸ਼ੁਕਰ ਮਾਲਕ ਦਾ। ਹੀਰੇ ਹੀਰੇ ਉਦੋਂ ਵੀ ਮਾਲ ਤਕਰੀਬਨ ਪੰਜ ਚਾਰ ਪਾਏ ਸੀ ਪਸ਼ੂ, ਵਿੱਚੋਂ ਕੋਈ ਦੋ ਤਿੰਨ ਚਾਰ ਪਸ਼ੂ ਵਿਕ ਵੀ ਗਏ ਆ।
ਪੰਜ ਪਾਏ ਸੀ ਵੀ ਅੱਗੇ ਚਾਰ ਤਾਂ ਉਹ ਗਾਂ ਦਾ ਬੱਚਾ ਮਰ ਗਿਆ ਅਗਲੇ ਦਿਨ ਹੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਸੂਈ ਉਦੋਂ ਹੀ ਸੂਈ ਕਿਦਨ ਆਪਾਂ ਵੀਡੀਓ ਪਾਈ ਸੀ।
ਹਾਂ, ਅੱਜ ਤੀਜਾ ਚੌਥਾ ਕਦੇ ਨਹੀਂ ਆਪਾਂ ਨੂੰ, ਠੀਕ ਆ।
ਹਾਂਜੀ ਹਾਂਜੀ, ਚੌਥੇ ਦਿਨ ਪਾਤੀ ਫਿਰ ਆਪਾਂ।
ਬੱਚਾ ਸੀ ਉਹਦੇ ਮਗਰ ਐਕਸਪਾਇਰ ਹੋ ਗਈ ਹਨਾ, ਬੱਚੀ ਸੀ।
ਹਾਂ ਹਾਂਜੀ ਹਾਂਜੀ, ਦੁੱਧ ਕਰ ਗਈ ਅਠਾਰਾਂ ਕਿਲੋ।
ਹਾਂ
ਹਾਂਜੀ, ਬੌਲਾ ਗਿਣ ਲੈ, ਦੁੱਧ ਗਿਣ ਲੈ ਕੋਈ।
ਹਾਂ ਬਈ ਦੁੱਧ ਅਠਾਰਾਂ ਲੀਟਰ ਹੀ ਚਵਾ ਦਾਂਗੇ।
ਐ ਕੰਡੇ ਦੇ ਆਪਾਂ ਰਾਤ ਆਪਾਂ ਨੇ ਤੋਂ ਰਵੇ ਦੋ ਡੰਗ ਚੋਵੇ ਤਿੰਨ ਚੋਵੇ, ਆਪਾਂ ਖੁੱਲੀ ਚਵਾਵਾਂਗੇ ਸਾਈ ਤੋਂ ਬਗੈਰ।
ਹੂੰ ਹੂੰ
ਇਹ ਨਹੀਂ ਮੱਝ ਮੱਝ ਚੋਲੇ ਗਾਂ ਚੋਲੇ, ਸਾਈ ਤੋਂ ਬਗੈਰ ਚੋਵੇ ਆਣ ਕੇ, ਆਪਾਂ ਨੂੰ ਡੰਗਰ ਤੇ ਮਾਣ ਹੁੰਦਾ।
ਹੂੰ ਠੀਕ ਹੈ।
ਹਾਂਜੀ ਹਾਂਜੀ,
ਅਭੀ ਸ਼ੁਰੂਆਤ ਕਰਾਂਗੇ, ਠੀਕ ਹੈ ਜੀ। ਇੱਕ ਪਹਿਲੇ ਨੰਬਰ ਤੇ ਜਸ਼ਨ ਪੁੱਤ ਇੱਧਰ ਮਾਰੀ ਕੈਮਰਾ ਮਾੜਾ ਤਸੱਲੀ ਨਾਲ ਦਿਖਾ ਦੀ। ਇੱਕ ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾਵਾਂਗੇ।
ਸਟੇਟ ਪੜੇ ਦੇ ਵਿੱਚ ਆ, ਸਟੇਟ ਪੜੇ ਦੇ ਵਿੱਚ ਆ। ਹਾਈਟ ਕੱਦ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੂਈ ਬਿਲਕੁਲ ਸੱਜਰ ਤਾਜੀ ਆ। ਹੀਰੇ, ਅੱਜ ਕਿੰਨੇ ਕੁ ਦਿਨ ਹੋ ਗਏ ਵੀਰੇ ਸੂਈ ਨੂੰ?
ਪਰਸੋਂ ਸੂਈ ਭਾਜੀ ਇਹ।
ਪਰਸੋਂ ਦੀ। ਮਗਰ ਕੀ ਆ?
ਇਹ ਕੱਟਾ ਦਿੱਤਾ ਨੇ।
ਮਗਰ ਕਟਾ ਆ, ਮੇਲ ਕਾਫ ਆ, ਠੀਕ ਆ ਜੀ।
ਹਾਂ,
ਬਿਲਕੁਲ ਬੱਚਾ ਤੁਸੀਂ ਵੇਖੋਗੇ, ਆ ਮੇਲ ਕਾਫ ਆ ਬਲੈਕ ਰੰਗ ਦੇ ਵਿੱਚ, ਅੱਖਾਂ ਬੇਸ਼ੱਕ ਮਦਰ ਦੇ ਉੱਪਰ ਹੀ ਲੈ ਗਿਆ, ਬਿੱਲੀ ਮਣਕੀ ਅੱਖਾਂ। ਤੇ ਹੀਰੇ ਸੂਆ ਕਿੰਨਵਾਂ ਮੈਂ?
ਦੂਜਾ ਭਾਜੀ ਝੋਟੀ।
ਦੂਜਾ ਸੂਆ। ਲਓ ਜੀ, ਦੂਜਾ ਸੂਆ, ਪਰਸੋਂ ਦੀ ਸੂਈ ਹੈ।
ਹਾਂਜੀ ਹਾਂਜੀ।
ਤੇ ਬੋਲਾ ਹੁਣ ਕਿੰਨਾ ਇਹਦੇ ਥੱਲੇ ਆ?
ਅੱਠ ਕਿਲੋ ਭਾਜੀ ਜਾ ਕੇ ਸਵੇਰੇ ਚੋਈ ਆ, ਸੱਤ ਕੇ ਸਾਢੇ ਸੱਤ, ਤੇ ਆਪਾਂ ਅੱਜ ਹੀ ਵੀਡੀਓ ਮਾ ਪਾ ਦਈਏ, ਕੋਈ ਗੱਲ ਨਹੀਂ।
ਹਾਂਜੀ, ਆ ਹਾਂ, ਅੱਠ ਕਿਲੋ।
ਅੱਠ ਕਿਲੋ ਬੋਲਾ ਮਿੰਤੀ ਵਾਲਾ ਹੈਗਾ। ਹਾਂਜੀ ਹਾਂਜੀ।
ਲਓ ਜੀ, ਅੱਠ ਕਿਲੋ ਆ, ਅੱਠ ਕਿਲੋ ਬੋਲਾ ਹੈ ਇਸ ਵਕਤ।
ਉਹ ਤੇ ਪਹਿਲੇ ਸੂਏ ਗਿਆਰਾਂ ਕਿਲੋ ਦੁੱਧ ਚਵਾਇਆ
ਬਾਕੀ ਮੇਰਾ ਭਰਾ ਤੁਹਾਨੂੰ ਆਪਾਂ ਤਸੱਲੀ ਨਾਲ ਵਿਖਾ ਦਿੰਨੇ ਆ।
ਤੇ ਚਵਾਈ ਦੀ ਇੱਕ ਲੰਬਰ ਹੋਊਗੀ।
ਆ ਆ ਦੇਖੋ ਜੀ, ਸੋ ਲੇਵੇ ਦੀ ਪੂਰੀ ਸਾਫ ਸੁਥਰੀ ਆ।
ਇਧਰ
ਹੀਰੇ, ਮੰਨ ਲਓ ਵੀ ਚਵਾਈ ਬੋਲੇ ਤੋਂ ਤੂੰ ਸਾਫ ਕਰ ਦਿੱਤੀ ਆ, ਤੇ ਕੋਈ ਧਾਰਾਂ ਦੀ ਬਾਅਦ ਕਾਰਡ ਕਿਸੇ ਰਕਮ ਦੀ ਕੋਈ ਸ਼ੈ।
ਕਰਤੀ ਕਰਤੀ ਭਾਜੀ, ਸਾਫ ਆ, ਕੱਲ ਦੀ ਸਾਫ ਏ। ਉਹ ਆਪਣੀ ਗਾਰੰਟੀ ਹੋਊਗੀ, ਭੂਰ ਛੱਟਾ ਹੋਵੇ ਵੱਧ ਘੱਟ ਹੋਵੇ ਆਪਾਂ ਜ਼ਿੰਮੇਦਾਰ ਹਾਂ।
ਹੂੰ, ਠੀਕ ਹੈ ਜੀ।
ਹਾਂਜੀ।
ਸੋ ਸਟੇਟ ਪੜੇ ਦੇ ਵਿੱਚ ਆ ਗਈ ਹੈ ਦੋਸਤੋ, ਬੜੇ ਭੈਣ ਭਰਾ ਆਪਣੇ ਵੀਰ ਪਸੰਦ ਕਰਦੇ ਆ।
ਐ ਪਤਲੀ ਚਮੜੀ ਦੀ ਇਧਰ ਵੇਖੋ ਭਾਈ, ਪਤਲੀ ਚਮੜੀ।
ਤੇ ਬਾਕੀ ਲੱਤਾਂ ਲੁੱਤਾਂ ਵੀ ਤੂੰ ਬਿਲਕੁਲ ਧੁੱਪੀਆਂ ਨੇ ਚਾਰੇ।
ਦੁੱਧ ਭਾਜੀ ਸਾਹ ਵਾਲੀ ਚੰਗੀ ਜਗ੍ਹਾ ਚੱਲ ਜੇ ਦੁੱਧ ਬਾਰਾਂ ਕਿਲੋ ਝੋਟੀ ਚਵਾ ਦੂਗੀ। ਮੈਂ ਆਖੀ ਆਵਾਂ ਪੰਦਰਾਂ ਚੋ ਸੋਲਾਂ ਚੋ, ਉਹ ਨਹੀਂ ਗੱਲ, ਬਾਰਾਂ ਕਿਲੋ ਚ
ਹਾਂ, ਇਸ ਵਕਤ ਆਪਣੇ ਕੋਲ ਅੱਠ ਕਿਲੋ ਬੋਲਾ ਅੱਜ ਤੀਜੇ ਦਿਨ ਦੀ ਸੂਈ ਥੱਲੇ।
ਅੱਠ ਕਿਲੋ ਬੋਲਾ, ਤੀਜੇ ਦਿਨ ਦੀ ਸੂਈ ਆ, ਕੱਟਾ ਮਗਰ,
ਹਾਂ, ਆ ਠੀਕ ਆ। ਆਹ ਦੇਖੋ ਜੀ, ਕਰੋ ਚੈੱਕ।
ਪਿਓਰ ਨੀਲੀ ਦੀ।
ਆਹ ਦੇਖੋ ਜੀ,
ਦੇਖੋ
ਆਹ ਦੇਖੋ, ਆਹ ਦੇਖੋ।
ਭਾਜੀ ਕਿੱਥੇ ਖਿਲਾਰਦੀ ਹੈ, ਖਲੋ ਜਾਂਦੀ, ਇੰਨੀ ਠੰਡੀ ਆ ਝੋਟੀ।
ਹੂੰ, ਲੈ ਵੀ ਲਓ ਵੀ ਦੋਸਤੋ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੀ ਚੱਲੇ, ਠੀਕ ਆ ਜੀ। ਅੱਠ ਕਿਲੋ ਬੌਲਾ, ਤਿੰਨਾਂ ਦਿਨਾਂ ਦੀ ਸੂਈ, ਮਗਰ ਤੁਹਾਨੂੰ ਦੱਸ ਹੀ ਦਿੱਤਾ ਬੱਚਾ ਇਹਦੇ ਕੱਟੀ ਸੀ ਨਾ ਵੀਰੇ?
ਕੱਟਾ ਕੱਟਾ ਭਾਜੀ।
ਕੱਟਾ ਮੇਲ ਕਾਫ ਆ।
ਹਾਂ,
ਆਹ ਦੇਖੋ ਜੀ, ਕਰੋ ਚੈੱਕ।
ਕੋਈ ਭਾਜੀ ਟਾਈਮ ਨਹੀਂ ਲੱਗਾ, ਸੱਤ ਵਜੇ ਚੋਈ, ਸੱਤ ਸਾਢੇ ਸੱਤ।
ਹੂੰ
ਹਾਂਜੀ।
ਹੂੰ ਲਓ ਵੀ ਇਹ ਦੋਸਤੋ ਬਾਡੀ ਸਟਰਕਚਰ ਆ ਇਸ ਮੈਂ ਦਾ, ਬਾਕੀ ਆ ਤੁਹਾਡੇ ਸਾਹਮਣੇ ਆ, ਠੀਕ ਆ।
ਸਿੰਘ ਆ ਭਾਜੀ, ਸਿੰਘਾਂ ਵੱਲੋਂ ਕਹਿ ਦਈਏ ਪੂਰੀ ਸੋਹਣੀ ਸੁਨੱਖੀ, ਸਿੰਘ ਨਿੱਕਾ।
ਆ ਸਿੰਘ ਗੋਲ ਆ, ਠੀਕ ਆ ਜੀ, ਸਿੰਘ ਗੋਲ ਆ।
ਹਾਂ,
ਇੱਕ ਬੰਨੇ ਖੁੱਡਾ ਮਾੜਾ ਹੀਰੇ ਢਲਿਆ ਹਨਾ।
ਆ ਕਿਤੇ ਮਾੜਾ ਜਿਹਾ ਪਹਿਲੋਂ ਢਲਿਆ ਕਿਤੇ ਨਿੱਕੀ ਹੁੰਦੀ ਦੀ ਹੁੰਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਬਾਕੀ ਲੇਵੇ ਦੀ ਤੁਹਾਨੂੰ ਤਸੱਲੀ ਦੇ ਦਿੱਤੀ ਹੈ ਵੀ ਚੋਣ ਚਵਾ ਦੀ ਬਿਲਕੁਲ ਬਰਾਬਰ ਆ। ਇੱਧਰ ਬਹਿਣੀ ਵਾਲੇ ਪਾਸਿਓਂ ਫੇਰ ਤੁਸੀਂ ਵੇਖ ਲਓ, ਅੱਠ ਕਿਲੋ ਹੁਣ ਬੋਲਾ ਤੇ ਮੁੱਲ ਆਪਾਂ ਪੁੱਛ ਲੈਂਦੇ ਆ। ਮਗਰ ਇਹਦੇ ਕੱਟਾ ਅੱਜ ਤੀਜਾ ਦੇਣਾ, ਅੱਠ ਕਿਲੋ ਬੋਲਾ, ਠੀਕ ਹੈ। ਆਹ ਫੇਸ ਮੂੰਹ ਮੱਥਾ। ਹੀਰੇ ਡਿਮਾਂਡ ਕੀ ਕਰਤੀ ਇਹਦੀ ਫਿਰ?
ਭਾਜੀ ਇੱਕ ਪੰਜ ਕਰਦੇ ਮੁੱਲ।
ਇੱਕ ਪੰਜ।
ਹਾਂਜੀ ਹਾਂਜੀ।
ਲੈ ਵੀ ਹੀਰੇ ਮੁੱਲ ਜਾਇਜ਼ ਕਰਕੇ ਦਈਏ,
ਇੱਕ ਲੱਖ ਦੋ ਹਜ਼ਾਰ ਦੀ ਦੇ ਦਾਂਗੇ।
ਮਤਲਬ ਕਿ ਲੱਖੋਂ ਗੱਲਾਂ ਬਾਹਰ ਹੀ ਕਰਾਏਗਾ, ਅੰਦਰ ਨਹੀਂ ਆਉਣਾ ਹੈਗਾ ਹੈ।
ਨਹੀਂ ਹੋਣੀ ਭਾਈ। ਹਾਂ ਜਾਇਜ਼ ਭਾਈ, ਬਾਰਾਂ ਕਿਲੋ ਕੋਈ ਆਖੂਗਾ ਦੁੱਧ ਮਿਣ ਕੇ ਖੜਨਾ, ਅੱਜ ਤੋਂ ਪੰਜਾਂ ਦਿਨਾਂ ਨੂੰ ਆਪਾਂ ਮਿਣ ਕੇ ਦੇ ਦਾਂਗੇ।
ਆ ਕੋਈ ਬਿਲਕੁਲ ਜੀ।
ਤੇ ਚਵਾਈ ਦੀ ਇੱਕ ਨੰਬਰ ਹੋਊਗੀ।
ਲਓ ਵੀ ਇੱਕ ਲੱਖ ਦੋ ਦੀ ਹੀਰਾਂ ਦਾ ਵੀ ਦੇਣੀ ਆ।
ਚਵਾਈ ਕਹਿੰਦਾ ਚਵਾਈ ਦੀ ਮਾੜੀ ਨਿਕਲੇ, ਇਹ ਗੱਲ ਦਾ ਜ਼ਿੰਮੇਦਾਰ ਮੈਂ ਹੋਊਂਗਾ।
ਹਾਂ ਚਲੋ ਜੀ, ਇਹ ਵੀ ਤਸੱਲੀ ਹੋ ਗਈ ਆ।
ਹਾਂਜੀ ਹਾਂਜੀ। ਯਾਰ ਭਾਜੀ ਹੋਰ ਛੱਡਦਾ, ਕੋਈ ਦੂਰੋਂ ਆਊਗਾ, ਰਾਤ ਆਪਣੇ ਤੋਂ ਰਵੇ, ਚੋਲੇ ਰਾਤ ਚੋਵੇ, ਸਵੇਰੇ ਚੋ ਕੇ ਖੜੇ।
ਆਹ ਹੂੰ ਹੂੰ
ਪਹਿਲੀ ਗੱਲ ਇਹਨੇ ਦੋ ਦਿਨਾਂ ਨੂੰ ਦਸ ਕਿਲੋ ਕਰ ਹੀ ਜਾਣਾ।
ਲੱਖੋਂ ਮਾਨ ਨਹੀਂ ਹੁੰਦਾ ਇਹਦੇ।
ਪੂਰੇ ਇੱਕ ਲੱਖ ਦੇ ਇੱਕ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਇੱਕ ਹਜ਼ਾਰ ਦੀ, ਮੈਂ ਨਾ ਇੱਕ ਲੱਖ ਇੱਕ ਹਜ਼ਾਰ ਅੰਦਰ ਨਾ ਕਰ ਦਈਏ ਹੈ।
ਹਾਂਜੀ ਹਾਂਜੀ। ਨਹੀਂ ਹੋਣੀ ਭਾਜੀ, ਚੱਲ ਤੁਹਾਡਾ ਮਾਣ ਹੈ, ਪੂਰੇ ਪੂਰੇ ਦੀ ਕਰ ਦਾਂਗੇ।
ਚਲ ਲਓ ਵੀ ਪੂਰੇ ਹੀਰਾ ਦਾ ਲੱਖ ਦੀ ਦੇ ਦਿਆਂਗੇ।
ਹਾਂ, ਪੂਰੇ ਪੂਰੇ।
ਬਾਕੀ ਮੇਰਾ ਭਰਾ ਬੋਲਾ ਹੀ ਬੋਲਾ।
ਸ਼ੱਕ ਨਹੀਂ ਭਾਜੀ ਝੋਟੀ, ਸ਼ੱਕ ਨਹੀਂ ਕੋਈ ਝੋਟੀ ਜਗ੍ਹਾ ਐ
ਹਾਂ, ਬਾਕੀ ਪੂਰੀ ਮੂਰਤੀ ਹੈ ਕਰਮਾਂ ਵਾਲੀ, ਬੂਥੀ ਬਾਥੀ ਸੋਹਣੀ ਆ, ਠੀਕ ਆ ਜੀ।
ਪਤਲੀ ਚਮੜੀ ਦੀ ਭਾਜੀ ਇਧਰ ਐ
ਚਮੜੀ ਸਕਿਨ ਪਤਲੀ ਆ। ਬਾਕੀ ਤੁਹਾਡੇ ਸਾਹਮਣੇ ਆ, ਜਿਹੜਾ ਢਾਂਚਾ ਤੁਹਾਨੂੰ ਦਿਖਾ ਦਿੱਤਾ, ਇਹ ਦੱਸ ਦਿੱਤਾ, ਇਸ ਤੇ ਗੌਰ ਕਰਕੇ ਤਸੱਲੀ ਕਰਕੇ ਮੇਰਾ ਭਰਾ ਸੌਦਾ ਕਰ ਲਿਆ ਜੀ, ਠੀਕ ਆ।
ਭਾਜੀ। ਆ ਬਾਹਲਾ ਹੀ ਮੁੱਲ ਜਾਇਜ਼ ਆ,
ਇੱਧਰ ਅੱਗੇ ਸੈਕਿੰਡ ਨੰਬਰ ਆਪਾਂ ਤੁਹਾਨੂੰ ਦਿਖਾਉਣੇ ਆ।
ਸੱਤ ਲੀਟਰ ਦੁੱਧ ਆ ਹੈਗਾ, ਅੱਠ ਆ ਪਰ ਸੱਤ ਹੀ ਮੰਨੇ ਕੋਈ।
ਆ ਵੀ ਸੱਤ ਲੀਟਰ ਕਿੰਨੇ ਕੁ ਦਿਨਾਂ ਦੀ ਸੂਈ ਆ?
ਮੁੱਲ ਇੰਨਾ ਜਾਇਜ਼ ਆ, ਹਫਤੇ ਦੀ ਭਾਜੀ ਸੂਈ ਆ, ਉਹ ਕੱਟੀ ਮਗਰਿਆ ਵਗਾ ਦਿਓ
ਲਓ ਵੀ ਹਫਤੇ ਦੀ ਸੂਈ ਆ, ਸੂਇਆਂ ਦੇ ਵਿੱਚ ਮੈਂ ਹੋਊਗੀ ਤੀਜਾ ਕਿ ਚੌਥਾ ਹੀਰੇ?
ਭਾਜੀ। ਚੌਥਾ ਹੀ ਹੋਊ, ਐਵੇਂ ਕਿਉਂ ਤੀਜੇ ਕਹਿ ਦਈਏ।
ਆ ਮਗਰ ਕੱਟੀ ਇਹਦੇ, ਮਗਰ ਕੱਟੀ ਆ। ਅੱਜ ਹਫਤੇ ਦੀ ਸੂਈ ਆ।
ਹਾਂਜੀ, ਹਫਤੇ ਦੀ ਭਾਜੀ ਸੂਈ ਆ, ਮੈਲਾ ਮੈਲਾ ਸੁੱਟਣ ਦੀ ਉਦਾਂ।
ਲਓ ਜੀ ਹਫਤੇ ਦੀ ਸੂਈ ਆ। ਕੋਨੇ ਬੱਚੇ ਦੇ ਹੀਰੇ ਐਨੂੰ ਬੱਚੇ ਤੇ ਜਾਣਦੇ ਆ ਜੀ।
ਹਾਂ ਹਾਂ,
ਆ ਮਗਰ ਕੱਟੀ ਆ ਤੇ, ਠੀਕ ਆ ਜੀ। ਹਫਤੇ ਦੀ ਸੂਈ ਏ, ਅੱਠ ਸੱਤ ਸੱਤ ਕਿਲੋ ਦਾ ਨੈਟ।
ਸੱਤ ਲੀਟਰ ਕੰਡੇ ਦੇ ਹੈਗਾ ਭਾਜੀ। ਇਹ ਵੀ ਇਹ ਰਾਤੀ ਇਹ ਰਾਤੀ ਆਈ, ਦੁੱਧ ਇਹ ਵੀ ਨੌ ਦਸ ਕਿਲੋ ਕਰ ਜੂਗੀ ਸਾਂਭਿਓ।
ਲਓ ਜੀ ਸੱਤ ਲੀਟਰ ਆ।
ਕਿਹੜਾ ਹੈਗਾ ਉਹ ਦੱਸਣਾ ਆਪਾਂ।
ਹਾਂ ਬਿਲਕੁਲ। ਸੋ ਬਾਡੀ ਢਾਂਚਾ ਜਿਹੜਾ ਦੋਸਤੋ ਇਸ ਮੈਂ ਦਾ ਤੁਸੀਂ ਵੇਖ ਸਕਦੇ ਜੇ, ਬਿਲਕੁਲ ਪੇਟ ਵਾਲੇ ਪਾਸਿਓਂ ਤੁਸੀਂ ਵੇਖ ਸਕਦੇ ਜਾਂ ਬੈਕ ਸਾਈਡ ਤੋਂ ਤੁਹਾਨੂੰ ਦਿਖਾਈਏ। ਆਹ ਤੁਸੀਂ ਇੱਕ ਵਾਰੀ ਪੂਰਾ ਆਪਦਾ ਬਿਲਕੁਲ ਨਜ਼ਰ ਦੇ ਵਿੱਚੋਂ ਕੱਢ ਲਓ। ਇਹ ਢਾਂਚਾ ਇਸ ਮੈਂ ਦਾ, ਠੀਕ ਆ ਜੀ। ਉੱਪਰੋਂ ਪਿੱਠ ਪੁੜੀ ਵਾਲੀ ਸਾਈਡ ਤੋਂ ਵੇਖੀਏ ਤੇ ਬਿਲਕੁਲ ਖੱਬੇ ਪਾਸੇ ਨੂੰ ਝੁਕਾ ਹੈਗਾ ਜਿਵੇਂ ਪੇਟ ਵਾਲੇ ਪਾਸੇ ਨੂੰ, ਤੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਜਿਹੜੇ ਮੇਰੇ ਸੱਜਣ ਭਰਾ ਨੇ ਘਰੇ ਦੁੱਧ ਚੋਣਾ, ਜਾਇਜ਼ ਪਸ਼ੂ ਲੈ ਲੈਣ ਦੀ ਸੁਭਾਵਨਾ, ਜਿਹੜੇ ਭਰਾ ਦੇ ਪੈਸੇ ਥੋੜੇ ਲਾਉਣਾ ਚਾਹੁੰਦਾ ਤੇ ਚਾਹ ਰਿਹਾ ਵੀ ਯਾਰ ਗਾਂ ਖਰੀਦ ਲਈਏ, ਪਰ ਇੰਨੇ ਕੁ ਰੇਟ ਦੇ ਵਿੱਚ ਅੱਜ ਤੁਹਾਨੂੰ ਇਹ ਮੱਝ ਮਿਲ ਜੂਗੀ। ਇਹ ਸਟਰਕਚਰ ਆ ਬਾਡੀ, ਚੌਥਾ ਸੂਆ, ਮਗਰ ਕੱਟੀ, ਸੱਤ ਕਿਲੋ ਛੇ ਸੱਤ ਕਿਲੋ ਦੇ ਦਰਮਿਆਨ ਇਸ ਵਕਤ ਦੇ ਥੱਲੇ ਦੁੱਧ ਆ, ਠੀਕ ਆ ਜੀ। ਆਹ ਦੇਖੋ,
ਚਵਾਈ ਦੀ ਬਹੁਤ ਚੰਗੀ ਹੈ ਵੀ ਭਾਜੀ।
ਹਾਂ ਠੀਕ ਹੈ ਜੀ। ਲੈ ਵੀ ਵੀਰੇ ਮੋੜ ਲਾ, ਮੋੜ ਲਾ ਭਰਾ।
ਲਓ ਭਾਜੀ, ਭਾਜੀ ਹੈਗਾ ਅੱਠ ਕਿਲੋ ਹੀ ਆਪਾਂ ਕਿਹੜਾ ਹੈਗਾ ਮੌਕੇ ਤੇ ਠੰਡਾ ਹੋਊ ਸੱਤ ਕਿਲੋ।
ਲਓ ਠੀਕ ਹੈ। ਸੋ ਪਲੱਸ ਪੁਆਇੰਟ ਆ, ਮਗਰ ਕੱਟੀ ਆ, ਨੀਲੀ ਦੀ ਮਗਰ ਕੱਟੀ ਆ। ਚਲੋ ਬੜੇ ਭਰਾਵਾਂ ਦੇ ਸ਼ੌਂਕ ਹੁੰਦਾ, ਇਹ ਮਗਰ ਕੱਟੀ ਆ ਨੀਲੀ ਦੀ।
ਤੇ ਭਾਜੀ ਉਤਰਾ ਕੋਈ ਸਾਂਭੂ ਹਜ਼ਾਰ ਦੇਣਾ
ਮਗਰਲੇ ਪੈਰ ਧੁੱਪੇ ਆ, ਅੱਖਾਂ ਬਿੱਲੂਆ, ਮੱਥੇ ਫੁੱਲ। ਤੇ ਇਹ ਮੱਝ ਦਾ ਸਟਰਕਚਰ ਸੀ ਦੋਸਤੋ। ਇਧਰੋਂ ਲੇਵੇ ਵਾਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ। ਆਹ ਕਰਮਾਂ ਵਾਲੀ ਨੂੰ ਥਣ ਲੱਗਾ, ਠੀਕ ਆ ਜੀ। ਵੰਡ ਵਿਰਲ ਤੁਹਾਡੇ ਸਾਹਮਣੇ ਆ ਗਈ ਆ। ਤੇ ਦੁੱਧ ਹੀਰੇ ਜ਼ਿਆਦਾ ਨਹੀਂ ਤੇ ਚਲੋ ਕੋਈ ਅੱਠ ਨੌ ਅੱਠ ਨੌ ਲੀਟਰ ਚਵਾਈ ਚੱਲੂਗੀ।
ਭਾਜੀ ਚੱਲ ਸਾਂਭ ਕਰੇ ਦੁੱਧ ਨੌ ਲੀਟਰ ਅੱਠ ਨੌ ਲੀਟਰ ਠੰਡਾ ਚਵਾਈ ਜਾਊਗੀ, ਤੇ ਚੰਗਾ ਹੋਵੇ ਤਾਂ ਭਾਵੇਂ ਦਸ ਕਿਲੋ ਚਵਾਈ, ਇਹਦਾ ਪਤਾ ਹੁੰਦਾ ਸਮੁੰਦਰ।
ਹਾਂ, ਤੇ ਪਤਾ ਹੀ ਕੋਈ ਨਹੀਂ, ਸਮੁੰਦਰ ਕਰਮ ਵਾਲੀਆਂ ਨਾ ਇਹਨੇ ਕਿੱਥੋਂ ਕੱਢ ਦੇਣਾ ਹੁਣ ਦੁੱਧ ਦੀ ਕਿਹੜੀ ਗੱਲ।
ਹਾਂਜੀ ਹਾਂਜੀ। ਤੇ ਮੁੱਲ ਰੇ ਜਾਇਜ਼ ਆਪਾਂ ਭਾਜੀ, ਮੁੱਲ ਅਠਵੰਜਾ ਹਜ਼ਾਰ ਤੇ ਪਚਵੰਜਾ ਹਜ਼ਾਰ ਦੀ ਆਪਾਂ ਦੇ ਦੇਣੀ, ਪਚਵੰਜਾ ਦੀ ਦੇ ਦਾਂਗੇ ਮੁੱਲ।
ਕਿੰਨੇ ਦੀ ਦੇ ਰਿਹਾ ਹੀਰੇ? ਆ ਪਚਵੰਜਾ ਦੀ ਪਾ ਦੇਗਾ ਚੱਕਰਾਂ 'ਚ, ਜਿਹਨੇ ਆਖਣਾ ਵੀ ਇੰਨੇ ਕੁ ਦੀ ਯਾਰ ਗਾਂ ਲੈ ਲਈਏ ਉਹਨੂੰ, ਹੁਣ ਤੂੰ ਚੱਕਰਾਂ 'ਚ ਪਾ ਦੇਗਾ ਵੀ ਮੱਝ ਲੈ ਲਓ
ਆ ਇਹ ਮੇਲਾ ਲੋਟ ਲੈ ਲੋਟ, ਇਹ ਮੇਲਾ ਭਾਜੀ ਲੋਟ ਲੈ ਲੋਟ ਲੈ ਕਿਹੜਾ ਆਪਾਂ ਤੁਹਾਨੂੰ ਅੱਗੇ ਆਖੀਦਾ, ਆਪਾਂ ਦੋ ਦੋ ਹਜ਼ਾਰ ਨਾਲ ਕਮਾਈ ਨਾਲ ਮੁੱਲ ਪਾਉਣੇ ਆ ਜ਼ਿਆਦਾ ਨਾ ਕੋਈ।
ਹੈ। ਹਾਂ ਚਲੋ, ਇਹ ਕਿਹੜਾ ਮੇਲਾ ਕੁੰਭ ਦਾ, ਫੇਰ ਪਰਸੋਂ ਮੇਲਾ ਆ ਜਾਣਾ।
ਭਾਜੀ ਇੱਕ ਹੋਰ ਗੱਲ ਦੱਸਣਾ ਮੈਂ, ਇੱਕ ਗੱਲ ਕਈ ਦੱਸਾਂ, ਆਖਣ ਕੇ ਪੰਜਾਹ ਲੈ ਲਾ ਤੇ ਸੰਤਾਲੀ ਲੈ ਲਾ, ਫਿਰ ਸਵਾਦ ਨਹੀਂ ਆਉਂਦਾ।
ਹੂੰ ਆ
ਮੁੱਲ ਪਾਉਣੇ ਆਪਾਂ ਜਾਇਜ਼,
ਮਤਲਬ ਦੇ ਲਾਈਏ ਸੌ ਦੋ ਸੌ ਵਿੱਚੋਂ ਮਾਨਤਾ ਨਹੀਂ ਆ।
ਵੈਸੇ ਨਾ ਕੋਈ ਆਪਣੇ, ਹਾਂ ਇਹ ਹੱਥ ਜੋੜ ਕੇ ਕਹਿੰਦੇ ਆਪਾਂ ਵੀਰ,
ਹਾਂ ਨਹੀਂ ਨਹੀਂ ਕੋਈ ਨਹੀਂ। ਲਓ ਵੀ ਪਹਿਲਾਂ ਜਿਹੜਾ ਦੋਸਤੋ ਵੀਰ ਇਹ ਹੀਰੇ ਨੇ ਹੱਥ ਜੋੜੇ ਆ ਵੀ ਕੋਈ ਜ਼ਿਆਦਾ ਮਾਰਜਨ ਰੱਖ ਕੇ ਨਹੀਂ ਪਾਇਆਗਾ ਪਸ਼ੂ, ਸੌ ਦੋ ਸੌ ਵਿੱਚੋਂ ਮੌਕੇ ਤੇ ਮਾਨਤਾ ਨਹੀਂ ਹੋਊਗਾ।
ਤੇ
ਸੋ ਜਿਹੜੇ ਸੱਜਣ ਨੂੰ ਜਚੂਗੀ ਸ਼ੈ ਉਹ ਤੁਸੀਂ ਸੌਦਾ ਕਰ ਲਿਓ। ਆਹ ਦੇਖੋ,
ਸ਼ੱਕ ਨਹੀਂ ਭਾਜੀ ਕੋਈ ਹੈਗਾ, ਚਵਾਈ ਬਹੁਤ ਪੋਲੀ ਆ ਭਾਜੀ।
ਠੀਕ ਆ। ਅੱਗੇ ਵੀਰੇ ਇੱਧਰ ਆ
ਉਹ ਤੇਰਾ ਦੁੱਧ ਪੀ ਕੇ ਸੁਗਾ ਤੇ ਨਾ ਕੋਈ ਗਾੜੀ ਬੱਤਰਾ ਜੇ ਤੇ ਚੱਲ ਵਧੀਆ ਗੱਲ ਆ, ਨਾ ਬੱਤਰਾ ਚਾਲੀ ਪੰਤਾਲੀ ਦੀ ਫੇਰ ਹੈਗੀ ਆ।
ਆ ਇਹ ਕਿਤੇ ਵੀਰ ਇਹਦੇ ਚ ਕੋਈ ਘੱਟ ਥੋੜੀ ਜਾਣੀ, ਰਕਮ ਥੋੜਾ ਕਿਤੇ ਘੱਟ ਜੂਗੀ।
ਇਹ ਇਹਦਾ ਨਹੀਂ ਕੋਈ ਚੱਕਰ। ਇਹ ਕਿਹੜੀ ਇਹ ਕਿਹੜੀ ਗਾਂ ਆ?
ਸੂਆ ਪੀ ਕੇ ਕਰਮ ਵਾਲੀ ਚੱਲ ਇੰਨੇ ਦੀ ਫੇਰ ਗਾਂ ਹੈਗੀ ਆ।
ਆ ਭਾਜੀ ਫਲ ਮਰ ਗਿਆ ਤਾਂ ਪੈਂਤੀ ਸੈਂਤੀ ਦਿਨ ਹੋ ਗਏ ਸੂਈ ਨੂੰ,
ਹਾਂ ਵੀ ਚਾਲੀ ਪੈਂਤੀ ਚਾਲੀ ਦੇ ਨਹੀਂ ਮੰਨੇ ਕੋਈ, ਵੀ ਡੇਢ ਮਹੀਨੇ ਤੋਂ ਥੋੜੇ ਬਹੁਤੇ ਦਿਨ ਉੱਪਰ ਹੀ ਹੋ ਗਏ ਆ, ਪਲੱਸ ਪਲੱਸ ਹੀ ਸਮਾਂ ਚੱਲਣ ਡਿਆ।
ਚਾਲੀ ਮੰਨ ਲੈ ਕੋਈ ਤੇ ਦੁੱਧ ਦਸ ਲੀਟਰ। ਇਹ ਵੀ ਅੱਜ ਮੇਲਾ ਹੀ ਲੁੱਟਣ ਵਾਲੀ ਗੱਲ ਆਪਾਂ ਆਹ ਦੇ ਦੇਣੀ।
ਮੇਲਾ ਲਟਾਈਏ ਫਿਰ ਹੀਰੇ। ਤੇ ਬੋਰੀ ਮੱਝ ਆ, ਸੂਬੇ ਸੂਬੇ ਦੇ ਵਿੱਚ ਤੀਜਾ ਜਾਪਦੀ ਮੈਨੂੰ।
ਤੀਜਾ ਭਾਜੀ, ਤੀਜਾ ਤੀਜਾ ਤੀਜਾ।
ਲਓ ਜੀ, ਤੀਜਾ ਸੂਆ ਬਗੈਰ ਬੱਚਿਓ ਆ ਹੀਰੇ। ਅੱਛਾ, ਇੱਕ ਗੱਲ ਵੀਰੇ ਜ਼ਰੂਰ ਦੱਸ ਦੇ, ਮਿਲਣ ਮਿਲਾਉਣ ਦੇ ਵਿੱਚ ਕੋਈ ਇੱਕ ਅੱਧਾ ਟਾਈਮ ਤੁਸੀਂ ਦੱਸਣ ਡਿਆ ਜੇ ਵੀ ਟੀਕਾ ਲਾ ਲਈਦਾ।
ਹਾਂਜੀ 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 ਭਾਜੀ ਕਈ ਵਾਰ ਉਤਰਾ ਮਿਲਦੀ ਰਹਿੰਦੀ ਆ ਦੋ ਕੁ ਦਿਨਾਂ ਤੇ ਕਈ ਵਾਰ ਟੀਕਾ ਲੈ ਲੈਂਦੀ ਆ, ਦੱਸਿਆ ਚੰਗਾ ਹੁੰਦਾ, ਕਦੇ ਟੀਕਾ ਲੈ ਲੈਂਦੀ, ਚਿੱਤ ਕਰੇ ਤੇ ਉਤਰਾ ਮਿਲ ਪੈਂਦੀ ਆ।
ਆ ਹਾਂਜੀ ਆ ਹਾਂ ਲਓ ਵੀ ਠੀਕ ਹੈ ਜੀ, ਮਰਜ਼ੀ ਦੀ ਮਾਲਕ ਆ ਦੋਸਤੋ। ਕਦੇ ਕਦੇ ਵੀਰ ਦਾ ਵੀ ਪਹਾੜੇ ਤੇ ਮਨ ਬਣ ਜਾਂਦਾ ਕਰਮ ਵਾਲੀ ਦਾ, ਠੀਕ ਹੈ ਜੀ। ਤੇ ਜਿੱਦਣ ਕਿਤੇ ਪਹਾੜੇ ਤੋਂ ਥੋੜਾ ਮਨ ਅੱਕ ਜੇ, ਉਦੋਂ ਦੀ ਵੀ ਟੀਕਾ ਲਾ ਲਾ, ਅੱਜ ਨਹੀਂ ਅੱਜ ਪਹਾੜਾ ਖਾਣ ਨੂੰ ਜੀ ਨਹੀਂ ਕਰਦਾ ਹੈਗਾ, ਤੇ ਅੱਜ ਟੀਕਾ ਲਾ ਕੇ ਬੇਸ਼ੱਕ ਚੋਲਾ।
ਅੱਜ ਭਾੜਾ ਦੁੱਧ ਹੈਗਾ ਨੌ ਦਸ ਕਿਲੋ ਠੰਡਾ, ਦਸ ਹੈਗਾ ਨੌ ਦਸ ਨੌ ਦਸ ਕਿਲੋ।
ਹਾਂ ਹੂੰ
ਬੰਦ ਗਿਆ ਭਾਜੀ।
ਆ ਬੰਨ ਦੋ। ਲਓ ਵੀ, ਇਹ ਦੋਸਤੋ ਬਾਡੀ ਸਟਰਕਚਰ ਆ, ਬੋਰੀ ਮੱਝ ਆ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਨੌ ਤੋਂ ਦਸ ਦੇ ਦਰਮਿਆਨ ਦੁੱਧ ਵੀਰ ਹੀਰਾ ਦੱਸਣ ਡਿਆ, ਕੱਲਾ ਦੱਸਣ ਨਹੀਂ ਡਿਆ ਮੇਰਾ ਭਰਾ, ਇੱਥੇ ਬੇਸ਼ੱਕ ਆਪਦੀ ਚੋਕੇ ਤਸੱਲੀ ਕਰ ਲਿਆ ਜੀ, ਠੀਕ ਆ। ਆਹ ਦੇਖੋ ਵੀਰੇ, ਚੁਆਈ ਪੋਲੀ ਬਿਲਕੁਲ
ਬਹੁਤ ਚਵਾਈ ਭਾਜੀ ਚੰਗੀ, ਕੋਈ ਚਵਾਈ ਦਾ ਗਰੰਟੀ ਤੇ ਖੜਨਾ ਹੋਊਗੀ, ਮੇਰੀ ਗਰੰਟੀ ਚਵਾਈ ਤੇ, ਭੂਰ ਛੱਟਾ ਹੋਵੇ ਵੱਧ ਘੱਟ ਹੋਵੇ ਜ਼ਿੰਮੇਦਾਰ ਮੈਂ ਆਉਂਗਾ।
ਛੱਕੋ ਵੀ। ਹੂੰ ਠੀਕ ਆ ਬਈ।
ਕੋਈ ਆਨਲਾਈਨ ਖੜੇ, ਆਪਾਂ ਆਨਲਾਈਨ ਘੱਲੀਆਂ ਮੱਝਾਂ ਭਾਜੀ।
ਆ ਹਾਂ
ਉਹਦੇ ਹੁਸ਼ਿਆਰਪੁਰ ਇੱਕ ਗਾਂ ਦੇ ਇੱਕ ਮੱਝ ਨਹੀਂ ਆਪਾਂ ਘੱਲੀ, ਪਹਿਲਾਂ ਵੀਡੀਓ ਪਾਈ ਸੀ, ਜਿਹੜੀ ਆਹ ਵੀਡੀਓ ਤੋਂ ਪਹਿਲਾਂ ਵੀਡੀਓ ਪਾਈ ਸੀ।
ਆ ਆ ਆ ਹਾਂ ਹਾਂ ਹਾਂ
ਤੇ ਇਹ ਨਹੀਂ ਆਨਲਾਈਨ ਮੰਗਾਊਗਾ ਤਾਂ ਆਨਲਾਈਨ ਘੱਲ ਦਾਂਗੇ, ਕੋਈ ਚੱਕਰ ਨਹੀਂ ਆਪਾਂ ਨੂੰ।
ਲਓ ਵੀ ਆਨਲਾਈਨ ਵੀ ਕਿਸੇ ਨੇ ਮੰਗਾਉਣਾ, ਆਨਲਾਈਨ ਵੀ ਸੌਦਾ ਕਰ ਸਕਦੇ ਜੇ ਤੁਸੀਂ ਵੀਰ ਹੀਰੇ ਤੇ ਵਿਸ਼ਵਾਸ ਕਰਕੇ।
ਪਰ ਮੈਂ ਹਮੇਸ਼ਾ ਹੀ ਕਹਿੰਦਾ, ਜਿੱਥੋਂ ਵੀ ਆਪਾਂ ਵੀਡੀਓ ਬਣਾਉਣੇ ਆ, ਸਾਰੇ ਭਰਾਵਾਂ ਨੂੰ ਬੇਨਤੀ ਆ, ਪੈਸੇ ਖਰਚ ਕਰਨੇ ਆ, ਥੋੜੇ ਲਾਉਣੇ ਆ ਚਾਹੇ ਬਹੁਤੇ, ਇੱਥੇ ਆਣ ਕੇ ਤਸੱਲੀ ਕਰਕੇ ਮਾਲ ਖਰੀਦਿਆ ਕਰੋ। ਕੱਲ ਨੂੰ ਕਿਸੇ ਰਕਮ ਦਾ ਕੋਈ ਭਰਾ ਲਾਂਭਾ ਦੇਣ ਯੋਗ ਨਾ ਰਵੇ। ਲੈ ਵੀ ਵੀਰੇ, ਇਹਦਾ ਮੁੱਲ ਇੱਕੋ ਕੀ ਦੱਸਣਾ ਅੱਜ ਜਿਹੜੀ ਗੱਲ ਯਾਰ
ਮੁੱਲ ਜਾਇਜ਼ ਭਾਜੀ, ਮੁੱਲ ਜਾਇਜ਼, ਮੁੱਲ ਪਝੱਤਰ ਹਜ਼ਾਰ ਕਰਦੇ ਆ ਆਪਾਂ, ਬਹੱਤਰ ਦੀ ਦੇ ਦਈਏ।
ਆ ਬਹੱਤਰ ਦੀ।
ਆ ਜਾਇਜ਼ ਮੁੱਲ ਆ, ਤੇ ਦੁੱਧ ਮਿਣ ਕੇ ਕੋਈ ਆਖੂ ਮੈਂ ਜੇ ਖੜਨਾ ਤੇ ਦੁੱਧ ਮਿਣ ਕੇ ਨੌ ਦਸ ਕਿਲੋ ਆਪਾਂ ਦੇ ਦਾਂਗੇ, ਕੋਈ ਚੱਕਰ ਨਹੀਂ ਆ।
ਹਾਂ ਬਸ। ਲੈ ਵੀ ਯਾਰ ਹੋਰ ਛੱਡ ਦੇ ਹੀਰੇ, ਇਕਹੱਤਰ ਦੀ ਜਾਂਦੇ ਫਿਰ, ਇਕਹੱਤਰ ਦੀ ਕਰਦੇ।
ਇਕਹੱਤਰ ਦੀ ਜਾਂਦੀ ਏ, ਚੱਲ ਠੀਕ ਭਾਜੀ।
ਜਿਹਦੇ ਕੋਈ ਮਾਰਜਨ ਜਾਇਜ਼ ਰੱਖ ਕੇ ਦੇ ਦੇ, ਕੋਈ ਸੱਜਣ ਲੈ ਕੇ ਜਾਵੇ, ਚੱਲ ਯਾਰ ਕੋਈ ਚੇਤੇ ਕਰੇ।
ਆਪਾਂ ਆਪਾਂ ਮੁੱਲ ਮੁੱਲ ਜਾਇਜ਼ ਜਾਇਜ਼ ਆ। ਇਹਦੇ ਭਾਈ ਐ ਨਾੜਾਂ ਦੀ ਦੀਆਂ ਦੀਆਂ, ਇਹ ਠੰਡੀ ਭਾਜੀ ਉਤਰਾ ਕਿੱਥੇ ਖਿਲਾਰਦੀ ਆ ਤੇ ਖਲੋ ਜਾਂਦੀ ਆ ਕਰਮ ਵਾਲੀ।
ਹਾਂ ਹਾਂ, ਲਓ ਵੀ ਉਹਦਾ ਨਹੀਂ ਵੀ ਗੱਭਰੂ ਦੀ ਕੱਲੀ ਕੱਲੀ ਬੁੜਕ ਦੀ ਨਾਲ ਹਾਂ ਲੋਕਾਂ ਭਾਦੇ ਆ ਉਹਨਾਂ ਦੇ ਵੀ ਸਵੇਰਾ ਹੋਈ ਜਾਂਦਾ, ਪਰ ਇੱਥੇ ਤਾਂ ਹੀਰਿਆ ਹੁਣ ਹਨੇਰਾ ਹੀ ਹੋਈ ਜਾਂਦਾ ਹੈ।
ਹੂੰ ਹਨੇਰਾ ਹੀ ਹੋਈ ਜਾਂਦਾ ਇੱਥੇ।
ਠੀਕ ਆ। ਲਓ ਵੀ ਇਕਹੱਤਰ ਹਜ਼ਾਰ ਦੀ ਅੱਜ ਭਰਾਵਾਂ ਨੂੰ ਮੱਝ ਮਿਲ ਜੂਗੀ ਹੀਰੇ ਵੀਰ ਦੇ ਅੱਡੇ ਤੋਂ।
ਆਹ ਭਾਜੀ ਵੈੜ ਆ,
ਇੱਧਰ ਵੈੜ ਜਿੱਤੇ ਫੁਲਕਾਰੀ ਪਾਈ ਆ,
ਆਪਾਂ ਪਿਛਲੀ ਵੀਡੀਓ 'ਚ ਪਾਈ ਉਦਣ ਸੂਈ ਸੀ, ਅੱਜ ਪੰਜ ਦਿਨ ਹੋ ਗਏ ਭਾਈ ਸੂਈ ਨੂੰ।
ਠੀਕ ਆ, ਪੰਜ ਕੁ ਦਿਨ ਦਾ ਸਮਾਂ ਹੋ ਗਿਆ ਆ।
ਹਾਂ ਉਦਣ ਸੂਈ ਸੀ ਤੇ ਫਲ ਅਗਲੇ ਦਿਨ ਚੱਕਰ ਕੀ ਦੁੱਧ ਜ਼ਿਆਦਾ ਛੱਡਿਆ ਗਿਆ, ਕੀ ਤਾਂ ਘੱਟ ਪੀਤਾ ਗਿਆ ਤੇ ਮਰ ਗਿਆ ਅਗਲੇ ਦਿਨ, ਵਾਹ ਲੱਗ ਗਈ ਉਹਨੂੰ।
ਠੀਕ ਹੈ ਵੀਰੇ। ਹਾਂ, ਵਾਹ ਉਹ ਜੀ ਲੱਗ ਗਈ ਹਨਾ। ਲਓ ਵੀ ਆਹ ਦੋਸਤੋ ਅਡਰ ਕੁਆਲਿਟੀ ਆ ਇਸ ਵਕਤ ਹੀਰੇ ਸਹੀ ਕਿੰਨਾ, ਸੋਲਾਂ ਕੇ ਸਤਾਰਾਂ ਕੇ ਅਠਾਰਾਂ ਕੀ ਆ?
ਤੇ ਆਪਾਂ ਆਪਣੀ ਇਹੋ ਜਿਹਾ ਆਪਣਾ ਭਾਜੀ ਆਪਣਾ ਸੂਲ ਇਹੋ ਜਿਹਾ ਫਲ ਜਿਹੜੀਆਂ ਫਲ ਲਿਆਣ ਕੇ ਸ਼ੈੱਡ 'ਚੋਂ ਲਾ ਦਈਏ, ਘਾਟਾ ਪਾ ਲਾਂਗੇ।
ਹਾਂ ਆ
ਤੇ ਪਰ ਉਹਦੇ ਦੇ ਆਪਾਂ ਉਦੋਂ ਮੁੱਲ ਪਾਇਆ ਇਹਦਾ ਸੱਠ ਹਜ਼ਾਰ, ਤਾਂ ਆਪਾਂ ਇਹਦਾ ਅੱਜ ਮੁੱਲ ਹੀ ਸੱਠ ਹਜ਼ਾਰ ਕਰਨਾ ਆਪਾਂ ਅੱਜ।
ਆ ਸੱਠ ਹਜ਼ਾਰ ਹੀ।
ਆਹੋ ਜਾਇਜ਼।
ਲਓ ਵੀ ਮੁੱਲ ਨਾਲੋਂ ਨਾਲ ਹੀ ਦੱਸਦਾ ਹੀ ਰਹਿੰਦੇ ਵੀ ਸੱਠ ਹਜ਼ਾਰ ਹੀ ਕਰਨਾ। ਉਦੋਂ ਵੀ ਪਾਈ ਹੈ ਵੀਡੀਓ, ਉਹਦੇ ਵਿੱਚ ਸਾਰੇ ਭਰਾਵਾਂ ਨੂੰ ਆਪਾਂ ਬੈਠ ਦਿਖਾਈਏ, ਨਾਲ ਬੱਚਾ ਵੀ ਦਿਖਾਇਆ।
ਆਹੋ ਤੇ ਦੁੱਧ ਭਾਜੀ ਭਾਜੀ ਮੈਲਾ ਨਾ ਕਿਸੇ ਦੇ ਘਰੇ ਸੁੱਟੇ ਨਾ।
ਨਾੜੂ ਨਾਲ ਸੀ ਬੱਚੇ ਤੇ ਉਦੋਂ ਉਦੋਂ ਸੂਈ ਸੀ, ਨਾੜੂ ਦਾ ਨਾਲ ਹੀ ਹੋਊਗਾ।
ਉਦੋਂ ਸੂਈ ਭਾਜੀ ਆ ਪੰਜ ਪੰਜ ਚਾਰ ਪੰਜ ਦਿਨ ਹੋ ਗਿਆ ਆਪਾਂ ਨੂੰ ਵੀਡੀਓ।
ਚਲੋ ਲਓ ਵੀ ਚੌ ਪੰਜਾਂ ਦਿਨਾਂ ਦੀ ਸੂਈ ਸੀ, ਬੱਚਾ ਅਨਫੋਰਚੂਨੇਟਲੀ ਉਹ ਦੋਸਤੋ ਐਕਸਪਾਇਰ ਹੋ ਗਿਆ।
ਹੂੰ
ਹਾਈਟ ਕੱਦ ਮੀਡੀਅਮ ਤੋਂ ਪਲੱਸ ਜਾਂ ਮੀਡੀਅਮ ਮੰਨ ਕੇ ਵੀ ਸੌਦਾ ਕਰ ਲਿਓ, ਨਾ ਬਹੁਤੀ ਵੱਡੀ ਤੇ ਨਾ ਹੀ ਛੋਟੀ, ਵਿਚਲਾ ਮੇਲ ਆ, ਕ੍ਰੋਸ ਬਰੀਡ ਆ।
ਹੂੰ
ਬਾਕੀ ਤੁਸੀਂ ਇਧਰ ਵੇਖੋ ਵੇਣ ਬੂਣ ਚੱਡੇ ਲੇਵੇ ਤੇ ਆਹ ਦੇਖੋ ਜੀ ਅਡਰ ਕੁਆਲਿਟੀ। ਫਿਰ ਇਹ ਦੁੱਧ ਵੀਰੇ ਇੱਕ ਵਾਰੀ ਕਨਫਰਮ ਕਰਾਈ, ਸਤਾਰਾਂ।
ਭਾਜੀ ਇੱਧਰ ਵੇਖਿਓ ਫੁਲਕਾਰੀ ਲਾ ਦਿੰਨੇ ਆ ਆਪਾਂ, ਸ਼ੌਂਕ ਨਾਲ ਪਾਤੀ ਆ ਤੇ ਇਹ ਨਹੀਂ ਲੱਸੀ ਮਾੜੀ ਕਿਤੇ ਵੈੜ।
ਹਾਂ ਨਾ ਬਿਲਕੁਲ ਜੀ ਬਿਲਕੁਲ,
ਇੱਧਰ ਵੇਖ, ਹਾਂ ਆਪਾਂ ਉਧਰ ਸ਼ੌਂਕ ਨਾਲ ਪਾਤੀ ਆ ਤੇ ਕੋਈ ਚੱਕਰ ਨਹੀਂ।
ਕਰੋ ਚੈੱਕ ਜੀ।
ਤੇ ਭਾਜੀ ਠੰਡੀ ਇੰਨੀ ਆ ਕਿੱਥੇ ਮਰਜ਼ੀ ਖਿਲਾਰ ਲਈਏ, ਇੱਧਰ ਵੇਖ ਇੰਨੀ ਠੰਡੀ ਆ, ਕੋਈ ਵੰਗਾ ਨਹੀਂ ਪਾਉਣਾ।
ਆਹ ਦੇਖੋ ਜੀ, ਆਹ
ਇਤਰੇ ਚੋ ਲੈਣੀ ਹੁਣੇ ਵੇਖ ਲਓ, ਥਣਾ ਜਾ ਜਾਣਾ ਨੇ ਇਤਰੇ।
ਹਾਂ
ਕੋਈ ਆਨਲਾਈਨ ਮੰਗਾਊਗਾ, ਆਨਲਾਈਨ ਮੈਲਾ ਨਾ ਘਰ ਗਾਂ ਸੁੱਟੇ ਉਹਨਾਂ ਘਰੇ ਜਾ ਕੇ, ਗਾਂ ਦੀ ਗਾਂ ਇੱਕ ਹੋਰ ਦੇ ਦੂੰ ਉਹਨਾਂ ਨੂੰ ਮੈਂ।
ਆਹ ਠੀਕ ਆ। ਲੈ ਵੀ ਇਹ ਦੋ ਇਹ ਗਰੰਟੀ ਤਸੱਲੀ ਰਹੂਗੀ ਦੋਸਤੋ, ਮੈਲਾ ਮਾਰਨਾ ਕਿਉਂਕਿ ਸੂਈ ਚਾਰ ਪੰਜ ਕੁ ਦਿਨਾਂ ਦੀ ਆ, ਪਿਛਲੀ ਵੀਡੀਓ 'ਚ ਦਿਖਾਈ ਆ, ਵੇਰਵੇ ਸਿਹਤ ਵੀਡੀਓ ਤੁਹਾਨੂੰ ਮਿਲ ਜੂਗੀ ਮੇਰੇ ਭਰਾਵਾਂ ਨੂੰ। ਉਹਦੇ ਵਿੱਚ ਕੋਈ ਦੋ ਰਿਆਂ ਨਹੀਂ ਰਹਿ ਜਾਣੀਆਂ, ਠੀਕ ਆ ਜੀ। ਬੱਚੇ ਦੇ ਨਾਲ ਨਾੜੂਆ ਸੀ ਤੇ ਉਦੋਂ ਹੀ ਸੂਈ ਸੀ। ਬਾਕੀ ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ।
ਹਨਾ
ਅਠਾਰਾਂ ਕਿਲੋ ਇਸ ਵਕਤ ਦੁੱਧ ਇਹਦੇ ਥੱਲੇ ਹਾਜ਼ਰ ਆ, ਸਿਰਫ ਹਜੇ ਸੂਈ ਕਰਮਾਂ ਵਾਲੀ ਤਾਜ਼ੀ ਆ, ਜਸਟ ਬੋਲੇ ਚੋਂ ਬਾਹਰ ਕੱਚਾ ਦੁੱਧ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਆ ਜੇ। ਮੁੱਠੀ ਮੁੱਠੀ ਜਿਹੜਾ ਥਣ ਕਰਮ ਵਾਲੀ ਨੂੰ।
ਭਾਜੀ ਪਹਿਲਾਂ ਸੂਏ ਸਤਾਰਾਂ ਅਠਾਰਾਂ ਕਿਲੋ ਕੱਢਿਆ, ਐਰਕੀ ਵੀਹ ਦਊਗੀ।
ਆ ਆ ਲਓ ਜੀ,
ਤੇ ਆਪਾਂ ਭਾਜੀ ਆਨਲਾਈਨ ਕੋਈ ਬੰਦਿਆਂ ਦੇ ਧਾਰਾਂ ਮਾਰ ਕੇ ਵਿਖਾਓ। ਇਧਰ ਵੇਖੋ
ਗਰਲ ਕਰ ਲਈਏ ਫਿਰ।
ਗੱਲ ਗੱਲ ਆਪਾਂ ਚਵਾਈ ਕੀਤੀ ਸਾਢੇ ਛੇ ਦੀ।
ਲਓ ਜੀ, ਸਾਢੇ ਛੇ ਦੀ ਚਵਾਈ ਤੇ ਹੀਰਾਂ ਦਾ ਗਰਲ ਕਰ ਲਈ ਆ।
ਇੱਧਰ ਵੇਖ ਭਾਜੀ, ਭਾਜੀ ਇਤਨੇ ਬਹਿ ਜਾਣਾ ਥੱਲੇ, ਇੱਧਰ ਵੇਖਿਓ, ਕੋਈ ਇੰਨੀ ਠੰਡੀ ਆ, ਕਿਸੇ ਨੂੰ ਘੱਲਣੀ ਪੈਂਦੀ ਆ। ਤੇ ਮੈਂ ਕਿਹਾ ਚੱਲ ਮਰਾ ਦਈਏ ਧਾਰਾਂ, ਵੇਖ ਲਓ ਹੁਣ ਥਣਾ ਜਾਣਾ ਨੇ,
ਲਓ ਜੀ, ਥੋੜਾ ਜਿਹਾ ਪਸਮ ਲੈਣ ਤੋਂ ਵੀਰੇ ਮਾੜਾ ਜਿਹਾ ਹੱਥ ਮਾਰ ਕੇ ਪਸਮਾ ਦੇ ਦੇਖੋ ਵਾਰੀ।
ਆ ਜਾਂਦੀ ਉਸੇ ਵੇਲੇ।
ਤੇ ਬਾਕੀ ਵੇਣ ਬੂਣ ਇੱਧਰ ਵੇਖੋ, ਬਿਜਲੀ ਘਰ ਹੀ ਬਣਿਆ ਪਿਆ
ਕੋਈ ਵੇਖ ਲਾ ਭਾਜੀ, ਆ ਵੀਡੀਓ ਚੱਲਣੀ ਦੇ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ ਪਾਉਣਾ। ਇੱਧਰ ਬਹਿ, ਇੱਧਰ
ਆ ਇਸੇ ਤਰ੍ਹਾਂ ਹੀ ਹਨਾ। ਲਓ ਜੀ, ਕੋਈ ਵੰਗਾ ਰੱਸੀ ਪਾਇਆ ਪਾਇਆ ਨਹੀਂਗਾ, ਠੀਕ ਆ
ਭਾਜੀ ਘੱਟ ਵੱਟ ਲਾਂਗੇ, ਘਾਟਾ ਪਾ ਲਾਂਗੇ ਦੋ ਹਜ਼ਾਰ, ਇਹ ਨਹੀਂ ਲਿਆਣ ਕੇ ਫਾਲੀ ਲਾ ਦਈਏ।
ਨਾ। ਉਹ ਨਹੀਂ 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 ਮਾਲ ਵੀਰੇ ਚਲੋ ਦੱਸ ਕੇ ਦੇ
ਜਿਹਦਾ ਹੈਗਾ ਤੇ ਉਹ ਉਹਦਾ ਮਰ ਗਿਆ ਤੇ ਮਰ ਗਿਆ ਸੀ,
ਦੱਸ ਕੇ ਦੇਣ ਦਾ ਨਾ ਇਹੋ ਹੀ ਵੱਡਾ ਫਾਇਦਾ। ਚਲੋ ਮਾਲ ਭੈਣ ਭਰਾ ਕੋਈ ਵਿਸ਼ਵਾਸ ਕਰਕੇ ਖਰੀਦੇ ਸਹੀ, ਠੀਕ ਆ ਜੀ।
ਹੱਕ ਦੀ ਕਮਾਈ ਖਾਣੀ ਆ।
ਤੇ ਜੇ ਮਰ ਗਿਆ ਬੱਚਾ ਤੇ ਮਰ ਗਿਆ ਤੇ ਉਹਨੂੰ ਮਰੇ ਤੇ ਦਿਓ, ਤੇ ਕੱਲ ਨੂੰ ਕੋਈ ਸੱਜਣ ਇਹ ਨਾ ਆਖੇ ਵੀ ਕੱਲ ਯਾਰ ਬੱਚਾ ਮਰਿਆ ਸੀ, ਅੱਜ ਕੋਈ ਬੱਚਾ ਨਾਲ ਖਿਲਾਰਿਆ ਕਿਸੇ ਭਰਾ ਨੇ, ਹਨਾ।
ਮਰ ਮਰ ਗਿਆ ਤੇ ਮਰ ਗਿਆ, ਘਾਟਾ ਪੈ ਜੂ ਕੀ ਆ, ਉਹਨੇ ਆਖਣਾ ਇਹ ਬੱਚਾ ਕਿਹੜਾ ਆ ਗਿਆ, ਇਹ ਨਹੀਂ ਕੰਮ ਕਰਨਾ।
ਬਸ ਬਸ ਬਸ।
ਇੱਧਰ ਵੇਖਿਆ ਭਾਜੀ ਕਿਤੇ,
ਤੇ ਆ ਅਗਲੇ ਥਾਣਾ ਦੀ ਚਵਾਈ ਤੁਹਾਨੂੰ ਪਹਿਲਾਂ ਦਿਖਾਵਾਂਗੇ ਆਪਾਂ, ਠੀਕ ਆ ਜੀ।
ਅਜੇ ਭਾਜੀ ਹੁਣ ਹੀ ਆਈ ਥਣਾ 'ਚ, ਵੇਖਿਓ ਪਹਿਲੋਂ ਕੋਈ ਹੈਗੀ ਥਣਾ 'ਚ, ਵੇਖਿਓ।
ਆ ਲਓ ਜੀ, ਆ
ਚਵਾਈ ਵੱਲੋਂ ਮੇਰੀ ਗਾਰੰਟੀ ਹੋਊ, ਪੂਰੀ ਛੱਟਾ ਵੱਧ ਘੱਟ ਹੋਵੇ।
ਆ ਚੈੱਕ ਕਰੋ, ਇਹ ਅਗਲੇ ਥਾਣਾ ਦੀ ਚਵਾਈ ਹੈ ਜੀ।
ਹਾਂਜੀ
ਆ ਦੇਖੋ, ਅਗਲੇ ਥਾਣਾ ਦੀ ਚਵਾਈ ਆ। ਆ ਦੇਖੋ, ਆ ਅਗਲੇ ਥਾਣਾ ਦੀ ਚੋਣ ਆ, ਠੀਕ ਹੈ ਜੀ।
ਅਜੇ ਚਵਾਈ ਭਾਜੀ, ਚਵਾਈ ਵੱਲੋਂ ਨਹੀਂ ਕੋਈ ਸ਼ੱਕ ਹੈਗਾ।
ਹਾਂ, ਆ ਮਗਰਲੇ ਥਾਣਾ ਦੀ ਆ, ਠੀਕ ਆ। ਬਾਕੀ ਕੋਈ ਵੀ ਕਿਸੇ ਰਕਮ ਦਾ ਵੰਗਾ ਰੱਸੀ ਪਾਉਣੀ ਆ ਪਾ ਲਿਓ, ਨਹੀਂ ਪਾਉਣੀ ਤੇ ਲੋੜ ਕੋਈ ਨਹੀਂ।
ਇਧਰ ਭਾਜੀ, ਇਧਰ
ਇਹ ਮਗਰਲੇ ਥਾਣਾ ਦੀ ਚਵਾਈ ਕਰ ਲਓ ਚੈੱਕ। ਆਹ ਦੇਖੋ ਜੀ, ਠੀਕ ਆ ਜੀ।
ਲੈ ਭਾਜੀ,
ਉਹ ਆਂਦਾ ਨਾ ਵੀ ਜਿਵੇਂ ਗਲਾਸੀ 'ਚ ਧਾਰ ਵੱਜਦੀ ਆ, ਹਨਾ।
ਭਾਜੀ ਚਵਾਈ ਵੱਲੋਂ ਨਹੀਂ ਕੋਈ ਸ਼ੱਕ, ਕੋਈ ਵੱਧ ਘੱਟ ਥਣ ਹੋਵੇ ਭਾਜੀ, ਥਣ ਵੱਧ ਘੱਟ ਹੋਵੇ, ਭੂਰ ਛੱਟਾ ਹੋਵੇ, ਉਹ ਗੱਲ ਦਾ ਮੈਂ ਜ਼ਿੰਮੇਦਾਰ ਹਾਂ।
ਹਾਂ ਹਾਂ ਹੂੰ ਹਾਂ ਠੀਕ ਹੈ,
ਮੈਲਾ ਨਾ ਗਾਂ ਘਰੇ ਜਾ ਕੇ ਉਹਨਾਂ ਨਾਲ ਸੁੱਟੇ ਕਿਸੇ ਦੇ, ਮੇਰੀ ਕਿਹੜੀ ਮਰਜ਼ੀ ਗਾਂ ਖੋਲ ਕੇ ਹੋਰ ਲੈ ਜੇ, ਇਹ ਗੱਲਾਂ ਥੋੜਾ ਹੈਗੀਆਂ।
ਹਾਂ ਬਸ ਠੀਕ ਹੈ ਵੀਰੇ। ਇਹਦਾ ਮੁੱਲ ਕੀ ਰਹੂਗਾ, ਦੇ ਦਈਏ ਕਿੰਨੇ ਦੀ?
ਮੁੱਲ ਭਾਜੀ ਆਪਾਂ ਅੱਜ ਜਾਇਜ਼ ਕਰਨਾ, ਅਠਾਰਾਂ ਲੀਟਰ ਦੁੱਧ, ਮੁੱਲ ਸੱਠ ਹਜ਼ਾਰ, ਆਪਾਂ ਛਪੰਜਾ ਹਜ਼ਾਰ ਦੀ ਵੈਟ ਦੇ ਦੇਣੀ ਆ।
ਹਾਂ ਨਾਲੇ ਦੱਸ ਮੇਰਾ ਭਰਾ। ਆ ਆ ਯੈਸ ਨੋ ਹੀ ਆ।
ਯੈਸ ਨਾ ਇਧਰ ਫੁਲਕਾਰੀ ਆਪਾਂ ਇਧਰ ਲਾ ਕੇ ਫੇਰ ਫਕਾ ਦੇਣੇ, ਇਧਰ ਆਣ ਕੇ ਫਕਾ ਦੋ
ਲੈ ਵੀ ਕਦੇ ਫੁਲਕਾਰੀ ਪਾ ਕੇ ਵਿਖਾ ਦਿੰਦਾ ਵੀਰਾ ਤੇ ਕਦੇ ਲਾ ਕੇ ਵਿਖਾ ਦਿੰਦਾ, ਠੀਕ ਆ ਜੀ।
ਕਦੀ ਇਧਰ। ਨਹੀਂ ਨਹੀਂ ਭਾਜੀ, ਕੋਈ ਆਖੇ ਨਾ ਲਿੱਸੀ ਮਾੜੀ ਆ ਤੇ ਫੁਲਕਾਰੀ ਪਾਤੀ ਐਵੇਂ।
ਆਹ ਵੇਖੋ ਜੀ, ਹਾਂ ਹਾਂ ਚਲੋ ਇਹਦੇ ਵੈਸੇ ਵੀ ਚਲੋ ਸੂਈ ਨੂੰ ਵੀ ਕਿਹੜੇ ਦਿਨ ਹੋਏ ਅਜੇ, ਹਾਂ ਪੰਜ ਦਿਨ ਹੋਏ ਆ ਸਾਰੇ, ਤੇ ਵੈਸੇ ਵੀ ਚਲੋ ਸੂ ਸਵਾ ਦੇ ਵਿੱਚ ਪਸ਼ੂ ਆ।
ਦੇਣ ਅੱਜ ਪੰਜ ਹੋ ਗਏ ਭਾਜੀ। ਹਾਂ ਮੁੱਲ ਜਾਇਜ਼ ਕੀਤਾ ਆਪਾਂ ਭਾਜੀ, ਇਹ ਮੇਲਾ ਕਿਹੜਾ ਲੁੱਟ ਲੈ ਲੁੱਟ ਲੈ।
ਹਾਂ, ਇਹ ਸਤਵੰਜਾ ਦੀ ਕਹਿਤੀ ਆ, ਛਪੰਜਾ ਦੀ।
ਛਪੰਜਾ ਦੀ, ਛਪੰਜਾ
ਲਓ ਵੀ ਕਰੋ ਮੌਜ ਮੇਰਾ ਭਰਾ, ਠੀਕ ਆ।
ਆਪਾਂ ਇਹ ਛਪੰਜਾ ਇਹ ਚੌਂ ਮਹੀਨੇ ਗੱਭਣ ਭਾਜੀ, ਚਾਰ ਲੀਟਰ ਦੁੱਧ, ਪਹਿਲਾ ਸੂਆ।
ਛਪੰਜਾ ਹਜ਼ਾਰ ਦੀ ਆ ਵੀਰੇ। ਆਹ ਤੋਕੜ ਕ ਬਣਾਈ ਆ। ਆ ਚਾਰ ਲੀਟਰ ਦੁੱਧ ਚੌਂ ਮਹੀਨਿਆਂ ਦੀ ਪੂਰੀ ਕਨਫਰਮ।
ਹਾਂ ਚੈੱਕ ਪਾਸ। ਅੱਗੇ ਆਪਾਂ ਭਾਜੀ ਪਾਈਆਂ ਵੀਡੀਓ 'ਚ, ਭਾਵੇਂ ਦੋ ਇੱਥੇ ਚੈੱਕ ਕਰਾਵੇ, ਰਾਤ ਰਵੇ ਚੋ ਕੇ ਖੜੇ, ਕੋਈ ਗੱਲ ਨਹੀਂ ਆ।
ਹੂੰ ਆ ਚਾਰ ਕਿਲੋ ਦੁੱਧ।
ਚਾਰ ਲੀਟਰ ਦੁੱਧ ਆਨਲਾਈਨ ਘੱਲਣੀ ਹੋਵੇ ਆਨਲਾਈਨ।
ਲਓ ਵੀ ਚਾਰ ਲੀਟਰ ਦੁੱਧ ਹਾਂ ਕਰ ਦਾਂਗੇ ਜੈ ਜੀ ਮੁੱਲ।
ਮੁੱਲ ਇਹਦਾ ਜਾਇਜ਼ ਭਾਜੀ, ਮੁੱਲ ਅੱਜ ਮੁੱਲ ਜਾਨ
ਮੈਂ ਤਾਂ ਆਖਿਆ ਕਿਤੇ ਅੱਸੀ ਹਜ਼ਾਰ ਕਰ ਦੇਣ ਲੱਗਾ ਹੀਰਾ।
ਅੱਜ ਜਾਇਜ਼ ਜਾਇਜ਼ ਜੈ ਆ।
ਲਓ ਜੀ, ਚਾਰ ਲੀਟਰ ਦੁੱਧ, ਚੌ ਮਹੀਨੇ ਦੀ ਗੱਭ, ਚੈੱਕ ਪਾਸ
ਭਾਜੀ ਦੂਜੇ ਹੁਣ ਸੋਲਾਂ ਕਿਲੋ ਦੁੱਧ ਦਿੰਦੀ ਰਹੀ, ਪੰਦਰਾਂ ਸੋਲਾਂ ਲੀਟਰ।
ਤਾਜੀ।
ਆ ਘੋੜਿਆਂ ਨੂੰ ਜਾਂਦੀ ਨਹੀਂ,
ਹਾਂ, ਆਹ ਵੇਖੋ ਜੀ, ਆ ਤੋਰਾ ਤਾਰਾ ਮੇਰਾ ਭਰਾ ਚੈੱਕ ਕਰ ਲਓ, ਕਿਤੇ ਨਾ ਕਹਦੇ ਵੀ ਵੀ ਤੋਰਾ ਤਾਰਾ ਕਰਮ ਵਾਲੀ ਦਾ ਬਿਲਕੁਲ ਸਲੋ ਨਹੀਂਗਾ।
ਤੋਰਾ ਬਹੁਤ ਚੰਗਾ। ਇਧਰ ਹੈ ਭਾਜੀ, ਵੇਖੋ ਬਈ,
ਆਹ ਵੇਖੋ ਜੀ, ਸੋ ਤੋਰਾ ਚੰਗਾ, ਬਾਕੀ ਚਾਲ ਚੂਲ ਵੇਖ ਸਕਦੇ ਹੋ ਤੁਸੀਂ। ਚਾਰ ਕਿਲੋ ਦੁੱਧ ਤੇ ਚੌ ਮਹੀਨੇ ਦੀ ਗੱਭਣ, ਚੈੱਕ ਪਾਸ।
ਇੱਥੇ ਵੇਖ ਲਓ ਕਿੱਥੇ ਮਰਜੀ ਬੰਦ।
ਵੀਰੇ ਇਹ ਗਾਂ ਫਿਰ ਤੀਜੇ ਸੂਬੇ ਲਈ ਗੱਭਣ ਹੈ, ਗਾਂ ਦੂਜੇ ਲਈ ਗੱਭਣ ਹੈ।
ਦੂਜੇ ਸੂਏ ਲਈ, ਆਹ ਦੂਜੇ ਲਈ ਭਾਜੀ, ਪਹਿਲਾ ਸੂਆ ਬੱਚੀ ਦਾ।
ਠੀਕ ਆ, ਠੀਕ ਆ।
ਤੇ ਇਧਰ ਹੈ ਭਾਜੀ, ਆਪਾਂ ਇੱਧਰ ਬਹਿ ਜਾਣਾ।
ਹੂੰ
ਇਧਰ ਭਾਈ ਠੰਡੀ ਆ,
ਹਾਂ, ਥਣਾਂ ਦੀ ਪਾਸ ਹੀ ਆਪਣੀ ਗਰੰਟੀ ਇਹ ਆ,
ਗਰੰਟੀ, ਫੁੱਲ ਗਰੰਟੀ।
ਹਨਾ ਨਾ।
ਇਧਰ ਭਾਜੀ ਬਹਿ ਗਿਆ ਥੱਲੇ, ਕੋਈ ਹਲਦੀ ਨਹੀਂ। ਵੇਖ ਲਓ, ਇਸ ਤਰ੍ਹਾਂ ਭਾਵੇਂ ਮਾਰੀ ਜਾਓ ਤਾਰਾਂ, ਪਰ ਹੁਣ ਕੀ।
ਹੂੰ
ਇਧਰ
ਲੈ ਵੀ
ਇਧਰ ਕੋਈ ਆਨਲਾਈਨ ਮੰਗਾਵੇ, ਆਨਲਾਈਨ ਘੱਲ ਦਾਂਗੇ।
ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਠੰਡੀ ਆ। ਹਾਂਜੀ ਹਾਂਜੀ
ਤੇ ਇਹ ਕੀ ਲੈਣ ਦੇਣ ਸੀ ਇਹਦਾ?
ਭਾਜੀ, ਆਪਾਂ ਮੁੱਲ ਬੱਤੀ ਹਜ਼ਾਰ ਆ ਤੇ ਦੇ ਦਈਏ ਉਨੱਤੀ ਦੀ।
ਹਾਂ,
ਅੱਜ ਮੇਲਾ ਲੁੱਟ ਲੈ, ਲੁੱਟ ਲੈ ਕਿਹੜਾ, ਉਨੱਤੀ ਦੀ ਦੇ ਦਈਏ।
ਉਨੱਤੀ ਦੀ। ਹੋਰ ਵੀ ਹੋਰ ਵੀ ਮਨ ਖੁਸ਼ ਹੁੰਦਾ ਤੇ ਵੇਖ ਲਾ ਤੁਸੀਂ ਹੈ।
ਤੁਸੀਂ ਕਰ ਦੋ ਜੋ ਕਰਨਾ, ਤੁਸੀਂ ਕਰ ਦੋ ਜੋ ਕਰਨਾ ਕਰ ਦੋ, ਜਦ ਜੋ ਤੁਸੀਂ ਆਖੋਗੇ ਤੁਹਾਡੇ ਗੱਲੋਂ ਨਹੀਂ ਮੈਂ ਹਿੱਲੂੰਗਾ।
ਹਾਂ, ਉਨੱਤੀ ਨਾ, ਉਨੱਤੀ ਦੀ ਨਾ, ਮੇਰੀ ਗੱਲ ਸੁਣ ਲਾ ਨਾ,
ਵੈੜ ਭਾਜੀ ਇੱਕ ਗੱਲ ਦੱਸਿਓ, ਤੇ ਮੇਰੀ ਨਾਲ ਗੱਲ ਕਰਿਓ, ਕਿਸੇ ਦੇ ਵੈੜ 'ਚ ਸ਼ੱਕ ਦੱਸਿਓ ਕੋਈ ਹੈਗਾ ਵੈੜ 'ਚ?
ਨਹੀਂ ਕੋਈ ਸ਼ੱਕ ਨਹੀਂਗਾ, ਸ਼ੱਕ ਤੇਰੇ 'ਚ ਨਹੀਂ ਹੈਗਾ, ਕੋਈ ਲੱਭਣਾ ਹੋਵੇ ਤੇਰੇ 'ਚ ਸ਼ੱਕ ਨਹੀਂ ਆਵੇ ਲੱਭ ਸਕਦੇ
ਹਾਂ, ਆਪਾਂ ਤਾਂ ਅੱਜ ਵੈੜ ਇਹ ਤਿਆਰ ਹੋਈ ਵੈੜ ਪੈਂਹਠ ਸੱਤਰ ਹਜ਼ਾਰ ਦੀ ਹੈਗੀ ਭਾਜੀ।
ਆ। ਚਲੋ ਉਹਦਾ ਰੁੱਤ ਦੇ ਹਿਸਾਬ ਨਾਲ ਜਦੋਂ ਆ ਗਈ ਤਿਆਰੀ ਤੇ।
ਇਧਰ ਉਤਰ ਹਿਸਾਬ ਨਾਲ ਉਨੱਤੀ, ਹਾਂ ਦੇ ਲਓ ਭਾਜੀ, ਜਾਣ ਦੋ।
ਵੀਰਿਆ ਉਨੱਤੀ ਨਾ ਅਠਾਈ, ਸਤਾਈ ਦੀ ਦੇ ਦੇ ਹੈ।
ਅੱਜ ਮੇਲਾ, ਅੱਜ ਵੇਖ ਲਓ, ਤੁਹਾਡਾ ਅੱਖਾਂ ਨਹੀਂ ਮੋੜਨਾ, ਜਾਣ ਦੋ
ਆ ਲਾਂਚ ਹੋਈ ਗੱਡੀ ਕਢਾ ਕੇ ਰੱਖੀ ਹੁੰਦੀ ਨਾ, ਖਲਾ ਕੇ ਕਿਸੇ ਭਰਾ ਨੇ ਲੁਕੋ ਕੇ ਜੇ।
ਭਾਜੀ। ਅੱਠ ਕਿਲੋ ਦੁੱਧ ਪਹਿਲਾ ਸੂਗਾ।
ਆ ਪਹਿਲਾਂ ਨਾ ਹਫਤੇ ਦੀ ਸੂਈ ਆ, ਅੱਠ ਕਿਲੋ ਦੁੱਧ, ਮਗਰ ਬੱਚਾ, ਮਗਰ ਬੱਚਾ।
ਹਾਂ, ਹਫ਼ਤੇ ਦੀ ਸੂਈ ਉਧਰ, ਅੱਠ ਲੀਟਰ ਦੁੱਧ, ਮਗਰ ਵੱਛਾ।
ਲਓ ਜੀ, ਪਲੂਣ ਪਹਿਲਾ ਸੂਆ ਵੱਛੀ ਚੈੱਕ ਕਰੋ,
ਇਧਰ ਅੱਠ ਕਿਲੋ ਤੇ ਇਹਦਾ ਮੁੱਲ ਜਾਇਜ਼ ਆ।
ਹਫਤੇ ਦੀ ਸੂਈ ਹੈ ਤੇ ਅੱਠ ਹੀ ਕਿਲੋ ਦੁੱਧ ਆ।
ਹਾਂ,
ਆਹ ਵੇਖੋ ਜੀ,
ਤੇ ਚਵਾਈ ਦੀ ਇੱਕ ਨੰਬਰ ਭਾਜੀ।
ਹਾਂ ਵੇਖੋ ਰੰਗ ਹੀਰੇ ਦੇ ਫਾਰਮ ਤੇ ਅੱਜ। ਆਹ ਵੇਖੋ,
ਆ ਲਓ ਜੀ, ਅੱਜ ਕਿਹੜਾ ਲੈ ਜਾ ਲੈ ਜਾ ਮੇਲਾ ਲੁੱਟ ਕੇ
ਲਓ ਜੀ, ਵੱਛੀ ਬੜੀ ਪਿਆਰੀ ਏ। ਇਹ ਗਿਫਟ ਹੀ ਦੇਣਾ, ਮਤਲਬ ਤੇ ਗਿਫਟ ਹੀ ਹੋਊਗਾ, ਜਾਇਜ਼ ਮੁੱਲ ਹੋਊਗਾ। ਜਿਹੜੇ ਭਰਾ ਨੇ ਡੰਗ ਸਾਰਨਾ ਚਾਹ ਪਾਣੀ ਦਾ, ਅੱਠ ਕਿਲੋ ਦੁੱਧ, ਅੱਠਾਂ ਦਿਨਾਂ ਦੀ, ਸੱਤਾਂ ਦਿਨਾਂ ਦੀ ਸੂਈ ਆ, ਪਹਿਲਾ ਸੂਆ।
ਭਾਜੀ। ਉਤਰਾ ਨਹੀਂ ਭਾਜੀ, ਦੁੱਧ ਨੇ ਜਾਣਾ ਨਹੀਂ, ਮੈਂ ਕਹਿੰਦਾ ਦਸ ਕਿਲੋ ਦੁੱਧ ਦੇਈ ਜਾਣਾ ਨੇ, ਸਾਂਭ ਕਰੂਗਾ।
ਹਾਂ, ਨਹੀਂ ਕਰੂਗੀ ਕਿ
ਪੱਠਿਆਂ ਨੂੰ ਇਹਨੇ ਸਵੇਰ ਦਾ ਮੂੰਹ ਨਹੀਂ ਚੁੱਕਿਆ, ਉਹ ਘਰੋਂ ਚੱਲ ਆਈ ਦਾ
ਲਾਊਗੀ ਜ਼ੋਰ ਕਰਮ ਵਾਲੀ ਜਿੰਨੇ ਜੋਗੀ ਹੈਗੀ ਆ।
ਆ ਜੇ ਦੁੱਧ।
ਇੱਧਰ ਆ ਬੱਚਾ ਮਗਰ ਦਾ।
ਉਹ ਹੋਰ ਛੱਡੋ ਭਾਜੀ ਗੱਲ, ਇਹਨੇ ਗਰਮੀ ਨਾ ਮਨਾਉਣੀ ਤੇ ਇੱਕ ਦੁੱਧ ਸੰਘਣਾ ਦਊਗੀ, ਕ੍ਰਾਸ ਆ।
ਹਾਂ ਹਾਂ ਹਾਂ,
ਇਹ ਭਾਜੀ ਕੋਈ ਗੱਲ ਨਹੀਂ, ਠੰਡੀ ਆ, ਫਲ ਥਣਾ ਦੀ ਆਪਣੀ ਗਾਰੰਟੀ ਹੋਊਗੀ, ਕੋਈ ਆਨਲਾਈਨ ਮੰਗਾਵੇ।
ਲੈ ਲਓ ਜੀ, ਵੱਛੀ ਦੋਸਤੋ ਤੁਹਾਡੇ ਸਾਹਮਣੇ ਆ। ਠੀਕ ਆ ਫਿਰ ਇਹ ਮੁੱਲ ਕੀ ਸੀ ਦਾ?
ਮੁੱਲ ਉਨੱਤੀ ਹਜ਼ਾਰ ਆ, ਛੱਬੀ ਦੀ ਦੇ ਦਈਏ ਅੱਜ।
ਉਨੱਤੀ, ਯੈਸ ਨੋ,
ਜਾਇਜ਼ ਜਾਇਜ਼ ਆ, ਛੱਬੀ ਦੀ ਆਪਾਂ ਦੇ ਦੇਣੀ ਆ ਵੱਛੀ ਆ।
ਛੱਬੀ ਦੀ, ਪੰਜੀ ਦੀ ਜਾਣ ਦੇ।
ਪਹਿਲਾਂ ਅੱਠ ਲੀਟਰ ਦੁੱਧ ਤੇ ਛੱਬੀ ਹਜ਼ਾਰ ਦੀ ਦੇ ਦੇਣੀ।
ਆ ਪੰਜੀ ਦੀ ਜਾਨ ਤੇ ਪੂਰੇ ਦੀ।
ਪੰਜੀ ਦੀ ਜਾਣ ਦੇ, ਚਲੋ ਪੰਜੀ ਦੀ ਜਾਣ ਦੋ। ਅੱਜ ਮੁੱਲ ਭਾਜੀ ਜਾਇਜ਼ ਹੈ ਨਹੀਂ ਜਾਇਜ਼?
ਲਓ ਜੀ, ਆ ਨਹੀਂ ਜਾਇਜ਼ ਆ।
ਹਾਂ, ਪੱਚੀ।
ਪੱਚੀ ਹਜ਼ਾਰ ਦੀ ਇਹ ਦੋਸਤੋ ਵੈੜ ਮਿਲ ਜੂਗੀ।
ਹਾਂ,
ਪਹਿਲਾ ਸੂਆ ਵੱਛੀ ਏ, ਅੱਠ ਕਿਲੋ ਇਹਦੇ ਥੱਲੇ ਦੁੱਧ, ਬੂਥੀ ਬਾਥੀ ਚੰਗੀ ਸਾਫ ਸੁਥਰੀ ਫੇਸ ਕੁਆਲਿਟੀ ਆ।
ਪਹਿਲਾ ਸੂਆ ਵਾ,
ਚਲੋ ਜਿਹੜੇ ਭਰਾ ਨੇ ਔਂਸਰ ਵੈੜ ਲੈਣੀ ਆ, ਉਹ ਮੇਰਾ ਭਰਾ ਇਹ ਵੈੜ ਲੈ ਜੇ, ਦੁੱਧ ਪਾਣੀ ਦਾ ਡੰਗ ਚੰਗਾ ਸਾਰੀ ਚੱਲੂਗੀ।
ਟੋਕਣ ਵਾਲਾ ਭਾ ਭਾਜੀ
ਠੀਕ ਆ।
ਅੱਠ ਨੌ ਲੀਟਰ ਦੁੱਧ ਦੇਈ ਜਾਣਾ।
ਹਾਂ,
ਤੇ ਮਗਰ ਵੱਛੀ ਭਾਜੀ ਆ ਗਈ ਆ, ਵੱਛੀ ਵੱਛੀ ਆ, ਤੁਹਾਨੂੰ ਚੇਤਾ ਭੁੱਲ ਗਿਆ।
ਮਗਰ ਵੱਛੀ ਕਾ ਬੱਚਾ ਵੇਖਿਆ ਜੇ ਕਿਤੇ? ਲਓ ਜੀ, ਚੇਤਾ ਮੈਨੂੰ ਤੁਸੀਂ ਆਖਿਆ ਬੱਚਾ, ਮੈਂ ਬੱਚਾ ਕਹਿ ਦਿੱਤਾ।
ਨਹੀਂ, ਜਰਸੀ ਜਰਸੀ ਉਹਦੇ ਮਗਰੇ ਵੱਛਾ ਸੀ।
ਲਓ ਜੀ, ਆਹ ਲਓ ਜੀ, ਇਹ ਮਗਰ ਵੱਛੀ ਜੇ।
ਇਧਰ
ਆਹ ਵੇਖੋ ਜੀ, ਇਹ ਹੋਰ ਕੰਮ ਵੱਧ ਗਿਆ ਜੇ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਹਾਂ, ਧੂੜੇ ਪੜਤੀ।
ਹਾਂਜੀ, ਜੀ ਆਇਆਂ ਨੂੰ ਭਾਜੀ।
ਹਾਂ
ਤੇ ਪਹਿਲੀ ਗੱਲ ਆਪਣੇ ਤੋਂ ਰਾਤ ਰਵੇ ਦੋ ਡੰਗ ਚੋ ਕੇ ਖੜੇ, ਆਪਾਂ ਇਹ ਕਹਿੰਦੇ ਆ ਕਿ ਉਹੋ ਜਿਹੀ ਅਸੀਂ ਰੋਟੀ ਖਾਂਦੇ ਉਹੋ ਜਿਹੀ ਉਹਨੂੰ ਵੀਰ ਨੂੰ ਖਵਾ ਦਾਂਗੇ।
ਹਾਂ ਹਾਂ, ਚਲੋ ਇਸੇ ਤਰ੍ਹਾਂ ਹੀ ਹੁੰਦਾ ਵੀਰੇ, ਭੈਣ ਭਰਾ ਦਾ ਮਾਣ ਤਾਣ ਕਰਨਾ ਚਾਹੀਦਾ।
ਹਾਂਜੀ ਜੀ, ਮੈਂ ਨਾ ਜੀ ਆਇਆਂ ਨੂੰ। ਹਾਂਜੀ ਹਾਂਜੀ, ਓਕੇ ਵੇ, ਸਤਿ ਸ੍ਰੀ ਅਕਾਲ ਜੀ।
ਠੀਕ ਆ, ਓਕੇ ਵੀਰੇ, ਓਕੇ ਸਾਹਿਬ ਜੀ।